ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ ਉਹਦੇ ਚ ਝੂਠ ਦਾ ਫੜਦਾ ਪੜਦਾ ਫਾਸ਼ ਹੋਇਆ ਵਾ ਝੂਠ ਨੂੰ maat ਪਈ ਹੈ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਆ ਲੱਡੂਆਂ ਦੇ ਫੇਰਵੇ ਤੋਂ ਬਾਅਦ ਤੇ ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਨਾਲ ਬਿਦਾਇਆ ਵਧਾਈਆਂ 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 ਸਮੂਹ ਸਤਕਾਰਯੋਗ ਦੁਨੀਆ ਪਰਚ ਬੈਠੇ ਪੰਜਾਬੀਆਂ ਨੂੰ ਉਹਦਾ ਕਾਰਨ ਆ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ ਝੂਠੀ ਰਾਜਨੀਤੀ ਦਿੱਲੀ ਮਾਡਲ ਦਿੱਲੀ ਮਾਡਲ ਪੰਜਾਬ ਚ ਲੈ ਆਂਦਾ ਜੋ ਪੰਜਾਬ ਦੇ ਵਿੱਚ ਅਤਿਆਚਾਰ ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦਬਾਇਆ ਜੇਲ੍ਹਾਂ ਚ ਛੁਟਿਆ ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੁਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਅਸਾਮ ਤੱਕ ਪਹੁੰਚਾਇਆ ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ ਉਹਦਾ ਹਸ਼ਰ ਹੈ ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ ਕਾਦਾ ਬਦਲਾਵ ਸਿਕਾ ਅਖੇ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਅਸੀਂ ਗੱਡੀਆਂ ਨਹੀਂ ਲਵਾਵਾਂਗੇ ਅਸੀਂ ਸਰਕਾਰੀ ਘਰ ਨਹੀਂ ਲਵਾਵਾਂਗੇ ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ ਕੀਤਾ ਕੀ ਆ ਪਿਛਲੇ ਆ ਘੱਟੋ ਘੱਟ 3 ਸਾਲ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ 1000 ਤੋਂ ਉੱਤੇ ਗਨਮੈਨ 100 ਤੋਂ ਉੱਤੇ ਸਰਕਾਰੀ ਗੱਡੀ ਇੱਕ ਸੈੱਟ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਵਾਂਗੇ ਸਿਕਿਉਰਿਟੀ ਨਹੀਂ ਲਵਾਵਾਂਗੇ ਇੱਕ ਸੈੱਟ ਪਲੱਸ ਸਿਕਿਉਰਿਟੀ ਤੁਹਾਡੇ ਸਿਰ ਤੇ ਪੰਜਾਬ ਦੇ ਸਿਰ ਤੇ ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ 3 ਸਾਲ ਤੋਂ ਔਰ ਇੱਥੇ ਬਸ ਨਹੀਂ ਜਿਹੜੇ ਕਹਿੰਦੇ ਸੀਗੇ ਅਸੀਂ ਅ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ ਕਿੱਥੇ ਗਿਆ ਲੋਕਪਾਲ ਜੀ 10 ਸਾਲ ਰਾਜ ਕੀਤਾ ਕੇਜਰੀਵਾਲ ਨੇ ਦਿੱਲੀ ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ ਸਵਰਾਜ ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚੋਂ 90 92 ਨੂੰ ਬੰਦੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਗੁੱਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ ਚੋਂ ਗੈਰ ਪੰਜਾਬੀ ਅਮੀਰ ਆਦਮੀ ਪੈਸੇ ਲੈ ਕੇ ਸੀਟਾਂ ਵੇਚਤੀਆਂ ਕੇਜਰੀਵਾਲ ਨੇ ਇਹ ਆਸ਼ਰੀ ਹੋਣਾ ਸੀ ਨਾ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਟਾਉਨੇ ਹੋ ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ ਇਹਦੇ ਵਿੱਚ ਹੀ ਡਿੱਗਣਾ ਇਹ ਡਿੱਗਿਆ ਵਾ ਕੇਜਰੀਵਾਲ ਸਭ ਨੇ ਡਿੱਗਣਾ ਇਸ ਟੋਏ ਦੇ ਵਿੱਚ ਕਿਉਂਕਿ ਕੁਦਰਤ ਬਹੁਤ ਬਿਆਨਤ ਆ ਵਾਹਿਗੁਰੂ ਪਰਮਾਤਮਾ ਸਭ ਕੁਝ ਦੇਖ ਰਿਹਾ ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗਈ ਕਿਉਂਕਿ ਜਿਹੜਾ ਇਹਨਾਂ ਨੇ ਧੁਖਾ ਧੜੀ ਦੀ ਪੋਲਿਟਿਕਸ ਕੀਤੀ 10 ਸਾਲ ਲੋਕਾਂ ਨੂੰ ਛਲ ਚ ਰੱਖਿਆ ਓਲੇ ਚ ਰੱਖਿਆ ਗਰ ਕੀਤਾ ਪੰਜਾਬ ਦਾ ਅੱਜ ਸਾਰੀ ਦੁਨੀਆ ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ ਪੰਜਾਬੀਆਂ ਨੇ ਜਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ ਉਹਨਾਂ ਦਾ ਰੋਲ ਆ ਉਹਦੇ ਚ ਕਿਉਂਕਿ ਇਹਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ ਆ ਜਿਹੜਾ ਕੇਜਰੀਵਾਲ ਰੋਜ਼ ਚਿੱਕਾ ਮਾਰਦਾ ਕੋਠੇ ਤੇ ਛੜ ਕੇ ਛੱਤਾਂ ਤੇ ਚੜ ਕੇ ਸੀਪੀਆਈ ਇਹਦੀ ਬਹੁਤ ہمارے ਪਾਸ ਸਾਡੇ ਸਾਥ ਧੱਕਾ ਕਰ ਰਹੀ ਹੈ ਬੀਜਪੀ ਉਸ ਦਾ ਦੁਰਉਪਯੋਗ ਕਰ ਰੇ ਇਹਨੂੰ ਪੁੱਛੋ ਕੇਜਰੀਵਾਲ ਨੂੰ ਲਾਲਾ ਜੀ ਨੂੰ ਕਿ ਤੇਰੇ ਬੰਦੇ ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ ਜਿਹੜਾ ਬੋਲੇ ਉਹ ਚਾਹੇ ਮਾਲਵਿੰਦਰ ਬਾਬਾਲੀ ਹੋਵੇ ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ ਕਰਨ ਕੀ ਨਾਮ ਸੋ ਉਹਨਾਂ ਦਾ ਟੋਟਾ ਜੀ ਉਹਨੂੰ ਜੇਲ੍ਹ 'ਚ ਆ ਭਾਨੇ ਸਿੱਧੂ ਨੂੰ ਜੇਲ੍ਹ 'ਚ ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ ਜੇਲ੍ਹਾਂ 'ਚ ਛੁੜਤਾ ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ ਮੈਂ ਤੁਹਾਡੇ ਸਾਹਮਣੇ ਬੈਠਾ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪ੍ਰਮਾਤਮਾ ਨੇ ਬਇਜ਼ਤ ਰੋਟੀ ਦਿੱਤੀ ਹੈ ਮੈਨੂੰ ਡਰੱਗਸ ਦੇ ਕੇਸ ਵਿੱਚ ਜਿਹੜਾ ਕੇਸ ਮੈਂ ਬਤੌਰ ਲੀਡਰ ਆਫ اپੋਜੀਸ਼ਨ ਐਸੇ ਹੀ ਬੋਕਰ ਪਾਰਟੀ ਦੇ ਕਰਕੇ ਲੜਿਆ ਜਿਹੜਾ ਮੇਰੇ ਦੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਤੇ ਦਾ ਪੰਜ ਝੂਠੇ ਮੁਕਦਮੇ ਮੇਰੇ ਤੇ ਦੁਨੀਆ ਭਰ ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਐਡਾ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ ਕੇਜਰੀਵਾਲ ਸਾਹਿਬ ਤੁਹਾਨੂੰ ਗਲਤਫਹਿਮੀ ਆ ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ ਇਹ ਧਰਤੀ ਸਾਡੇ ਅ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ ਸੀ ਉਹਦੇ ਪੁੱਤ ਆ ਅਸੀਂ ਕਿਸੇ ਕੇਚਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ ਸਾਡਾ ਪੁੱਤ ਹੈ ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੌਵੇਂ ਪਿਤਾ ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ ਛੋਟੇ ਛੋਟੇ ਸੈਭਜਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਅਸੀਂ ਸੁੱਖਾ ਸਿੰਘ ਮਹਤਾਬ ਸਿੰਘ ਵਰਗਿਆਂ ਦੇ ਚੇਲੇ ਆ ਅਸੀਂ ਬੋਤਾ ਸਿੰਘ ਗਰਜਾ ਸਿੰਘ ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ ਉਹਦੇ ਪੈਰੋਕਾਰ ਆ ਸੀ ਮਾਈ ਭਾਗੋ ਦੇ ਪੈਰੋਕਾਰ ਆ ਭਾਈ ਜੈਤਾ ਜੀ ਦੇ ਪੈਰੋਕਾਰ ਆ ਤੁਸੀਂ ਹੋਵੋਗੇ ਤੁਹਾਡੀ ਫੌਜ ਜੀ ਅ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ ਅਸੀਂ ਨਹੀਂ ਮੰਨਦੇ ਕਿਸੇ ਨੂੰ ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ ਇਹਨਾਂ ਨੂੰ ਐ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆ ਕੇਜਰੀਵਾਲ ਤੂੰ ਖੁਦਾ ਨਹੀਂ ਬਣਿਆ ਸਿਕਾ ਤੂੰ ਇੱਕ ਇਨਸਾਨ ਸਿਕਾ ਔਰ ਜੇਲ੍ਹ ਜਾ ਕੇ ਤੈਨੂੰ ਅਹਿਸਾਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ ਤੂੰ ਹੋਰ ਹੰਕਾਰ ਵਿੱਚ ਆਇਆ ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ ਆ ਜਿੰਨੇ ਫੜੇ 3 ਸਾਲ ਭਗਵੰਤਪານ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚ ਕਿਸੇ ਦੇ ਕਿਸੇ ਕੋਲ ਰਿਕਵਰ ਕਰਕੇ ਪੈਸਾ ਉਹੀ ਟੈਂਡਰਾਂ ਦੀ ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ ਰਾਜਾ ਵੜਿੰਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ ਰਾਜਸਥਾਨ ਤੋਂ ਉੱਥੋਂ ਹੀ ਬੱਸਾਂ ਬਣ ਰਹੀਆਂ ਆ ਬੋਕਰ ਪਾਰਟੀ ਦੀ ਸਰਕਾਰ ਦੀਆਂ ਉਥੋ ਹੀ ਉਹ ਜੀ ਚਮਨ ਸਾਹਿਬ ਜੀ ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ ਉਹਨਾਂ ਨੂੰ ਪਰਸ਼ੂ ਕਰ ਰਿਹਾ ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ ਸਾਰੇ ਥਾਣਿਆਂ ਚ ਲੋਟਿਆ ਸਾਰੀਆਂ ਤਹਿਸੀਲਾਂ ਚ ਲੋਟਿਆ ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ ਇਹ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜਰਾ ਜਿਹੜਾ ਭਾਜਪਾ ਨੂੰ ਕਹਿੰਦਾ ਸੀਬੀਆਈ ਤੇ ਇਹਦਾ ਦੁਰਉਪਯੋਗ ਕਰਦੇ ਤੁਸੀਂ ਤਾਂ ਸੱਚੇ ਫੜੇਗੇ ਸੀ ਲੋਕਾਂ ਨੇ ਮੋਹਰ ਲਾਤੀ ਐ ਐ ਕਰਕੇ ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਹੈ ਤੂੰ ਸ਼ਰਾਬ ਘਟਾਲੇ ਵਿੱਚ ਸੈਂਕੜੇ ਕਰੋੜ ਖਾਦੇ ਨੇ ਜਿੱਦਣ ਸ਼ਰਾਬ ਘਟਾਲੇ ਪੰਜਾਬ ਦੀ ਜਾਂਚ ਹੋਵੇਗੀ ਇੱਥੇ ਵੀ ਫੜੇ ਜਾਣਗੇ ਸਾਰੇ ਫੜੇ ਜਾਣਗੇ ਔਰ ਫਿਰ ਕਹਿੰਦਾ ਸੀਗਾ ਕਿ ਜੀ ਬੀਜੇਪੀ ਨੇ ਵਾਹ ਮੀਡੀਆ ਕੋ ਕੰਟਰੋਲ ਕਰ ਰੱਖਾ ਹੈ ਗੋਦੀ ਮੀਡੀਆ ਬਣਾ ਦਿਆ ਹੈ ਪੰਜਾਬ ਦੇ ਵਿੱਚ ਕੀ ਆ ਜੀ মিডিਆ ਇਸ ਵੇਲੇ ਕੋਈ ਬੋਲਦਾ ਵਾ ਕਿਸੇ মিডিਆ ਦੇ ਵਿੱਚ ਜਾਣ ਹੈ ਕਿ ਉਹ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ ਐਡੇ ਵੱਡੇ ਵੱਡੇ ਕਿਸਾਨਾਂ ਦੇ ਤੇ ਵੱਡੇ ਵੱਡੇ ਐਕਟਿਵਿਸਟਾਂ ਨੇ ਇਕੱਠ ਕੀਤੇ ਪਾਣੀਆਂ ਨੂੰ ਲੈ ਕੇ ਨਸ਼ੇ ਨੂੰ ਲੈ ਕੇ ਕੋਈ ਦਿਖਾਉਂਦਾ ਨਹੀਂਗਾ ਔਰ ਇਸੇ ਤਰ੍ਹਾਂ ਨਾਲ ਜਿਹੜਾ ਇਹ ਪੰਜਾਬ ਜਿਹੜਾ ਇਹ ਖਜ਼ਾਨਾ ਲੁੱਟ ਕੇ ਲੈ ਕੇ ਗਏ ਨੇ ਸਾਡਾ 5000 ਕਰੋੜ ਰੁਪਇਆ ਝੋਨੇ ਚੋਂ ਲੁੱਟ ਕੇ ਗਿਆ ਲੈ ਕੇ ਗਏ ਨੇ ਸਾਰੇ ਤੁਹਾਡੇ ਕਿਸਾਨਾਂ ਦਾ ਦੇ 150 ਰੁਪਿਆ ਕੁਇੰਟਲ ਦਾ ਤੁਹਾਡਾ ਉਹ ਲੁੱਟ ਕਿੱਥੇ ਗਈ ਆ ਸਾਰੀ ਇਹਨਾਂ ਦੀ ਜੇਬਾਂ ਵਿੱਚ ਗਈ ਆ ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਆ ਕੱਟੜ ਬੇਈਮਾਨ ਸਾਬਤ ਹੋਏ ਨੇ ਕੱਟੜ ਬੇਈਮਾਨ ਸਾਬਤ ਹੋਏ ਨੇ ਅਦਾਲਤਾਂ ਨੇ ਡੇਡ ਡੇਡ ਸਾਲ ਜੇਲਾ 'ਚ ਰੱਖਿਆ ਨੂੰ ਸਾਰੇ ਹਾਰ ਗਏ ਨੇ ਆ ਜਿਹੜੇ ਅਖੋਤੀ ਸੀਗੇ ਬੋਕਰ ਪਾਰਟੀ ਦੇ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਪਿੱਛੇ ਟੰਗ ਕੇ ਉਹਦੀ ਤੋਹੀਨ ਕਰਦੇ ਹੋ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਭ੍ਰਿਸ਼ਟਾਚਾਰ ਕਰਦੇ ਹੋ ਔਰ ਕੇਜਰੀਵਾਲ ਦੀ ਹਾਰ ਦਾ ਬਹੁਤ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਇੱਕ ਅੱਖਾ ਖੋਲਣ ਵਾਲਾ ਦ੍ਰਿਸ਼ਾ ਸਾਰੀ ਦੁਨੀਆ ਦੇ ਵਿੱਚ ਤੁਸੀਂ ਕੁਝ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਤੁਸੀਂ ਸਾਰੇ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਲੇਕਿਨ ਸਾਰੀ ਜਨਤਾ ਨੂੰ ਸਾਰੀ ਸਮਾਂ ਹਰ ਵਕਤ ਤੁਸੀਂ ਮੂਰਖ ਨਹੀਂ ਬਣਾ ਸਕਦੇ ਇਹ ਕੇਜਰੀਵਾਲ ਦੇ ਨਾਲ ਅੱਜ ਉਹਦੇ ਉਹਦੀ ਸ਼ੂਗਰ ਲੈਵਲ ਪਤਾ ਨਹੀਂ ਕੀ ਹੋਊਗਾ ਪਰਮਾਤਮਾ ਉਹਨੂੰ ਸਿਹਤ ਵਕਸੇ ਕਿਉਂਕਿ ਹਲੇ ਇੱਥੇ ਵੀ ਸੱਤਾ ਪਰਿਵਰਤਨ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਦੀ ਪੁਲਿਸ ਦਿੱਲੀੋਂ ਬੱਗੇ ਨੂੰ ਚੱਕਣ ਜਾਂਦੀ ਸੀ ਨਾ ਉਹ ਦਿਨ ਵੀ ਆਉਣਗੇ ਇੱਥੇ ਪੰਜਾਬ ਦੇ ਵਿੱਚ ਮੈਂ ਕਹਿ ਰਿਹਾ ਮੈਂ ਕੋ ਹੰਕਾਰ ਨਹੀਂ ਕਰ ਰਿਹਾ ਤੁਸੀਂ ਗੰਦੀ ਇੰਨਾ ਪਾਇਆ ਸੀਗਾ ਤੁਸੀਂ ਸੱਤਾ ਦੇ ਵਿੱਚ ਆਣ ਕੇ ਇੱਡੇ ਹੰਕਾਰ ਗਏ ਯਾਰੋ ਚਲੋ ਉਹ ਫਾਇਦਾ ਕਿਤੇ ਹੋਏ ਸੀਗੇ ਉਹ ਤੁਸੀਂ ਯਾਰੋ ਕੱਖ ਵੀ ਨਹੀਂ ਸੀਗੇ ਤੁਸੀਂ ਤੁਸੀਂ ਪੁਲਿਸ ਦੇ ਪਾਵਰ ਦੇ ਉੱਤੇ ਆਣ ਕੇ ਮੇਰੇ ਤੇ ਤੁਸੀਂ ਐਨਡੀਪੀਐਸ ਦਾ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ ਵਿੱਚ ਰੱਖਿਆ ਨਾ ਮੈਂ ਤੇ ਇਹਦਾ ਪਹਿਲਾ ਜ਼ਿਕਰ ਕਰਦਾ ਅਸੀਂ ਡਰਨ ਵਾਲੇ ਬੰਦੇ ਨਹੀਂਗੇ ਹੋਰ ਮੁਕੱਦਮੇ ਬਣਾ ਸਕਦੇ ਬਣਾ ਲਓ ਪੰਜ ਬਣਾਏ ਨੇ ਨਾ 10 ਬਣਾਓ ਜੇ ਬਣਾ ਸਕਦੇ ਹੋ ਲੇਕਿਨ ਪੰਜਾਬ ਦੇ ਲੋਕਾਂ ਦੀ ਕਲੀ ਮੇਰੀ ਨਹੀਂ ਪੰਜਾਬ ਦੇ ਸਮੂਹ ਤਮਾਮ ਪੰਜਾਬ ਦੇ ਲੋਕਾਂ ਦੀ ਤੁਸੀਂ ਆਵਾਜ਼ ਨਹੀਂ ਬੰਦ ਕਰਾ ਸਕਦੇ ਤੁਸੀਂ ਐਨਐਸਐ ਲਾਈ ਹੈ ਨਾ ਜੋ ਆਪਾਂ ਲਾਈ ਹੈ ਨਾ ਭੇਜੇ ਨੇ ਨਾ ਉਹਨਾਂ ਨੇ ਕੋ ਗੋਡੇ ਟੇਕੇ ਨੇ ਕਿਸੇ ਨੇ ਤੁਹਾਡੇ ਮੂਰੇ ਇਸ ਲਈ ਅੱਜ ਦੀ ਜਿਹੜੀ ਆਮ ਆਦਮੀ ਬੋਕਰ ਪਾਰਟੀ ਦੀ ਹਾਰ ਹੋਈ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ ਇੱਕ ਵਾਰੀ ਚੰਗੀ ਆ ਲੋ ਐਡਾ ਹੁੰਦੀ ਆ ਬੇਇੱਜ਼ਤੀ ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਆ ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆ ਜਿਹੜੇ ਵੱਡੇ ਵੱਡੇ ਹੈਂਕੜਵਾਜ ਆ ਸੋਡਿਆ ਮੂਦੇ ਮੂੰਹ ਔਰ ਦੁਰਗੇਸ਼ ਪਟਕੀ ਜਿਹੜਾ ਇੱਕ ਐਵੇਂ ਨਿਕਿਆ ਆ ਇੱਥੇ ਲਿਆ ਸਾਡੇ ਸਿਰ ਤੇ ਪੰਜਾਬ ਚ ਪਿਠਾਇਆ ਸੀ ਮੂਦੇ ਮੂੰਹ ਕੇਜਰੀਵਾਲ ਮੂਦੇ ਮੂੰਹ ਆ ਹੋਰ ਵੀ ਇਹਨਾਂ ਦੇ ਜਿਹੜੇ ਆ ਆਜ ਸਤਿੰਦਰ ਜੈਨ ਮੂਦੇ ਮੂੰਹ ਥੈਟ ਮੀਨਸ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਕਹਿ ਦਿੱਤਾ ਤੁਸੀਂ ਕਰਪਟ ਹੋ ਹੁਣ ਜੇ ਕੇਜਰੀਵਾਲ ਤੇਰੇ ਰੱਤਾ ਪਰ ਇਨਸਾਨੀਅਤ ਰੱਤਾ ਪਰ ਇਨੀ ਇਨੀ ਬੇਇਸਤਿਫਾ ਬਤੌਰ ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ ਜੇ ਤੇਰੇ ਵਿੱਚ ਕੋਈ ਲਿਆਕਤ ਹੈ ਜੇ ਤੇਰੇ ਕੋਈ اخلاق ਆ ਜੇ ਤੇਰੇ ਵਿੱਚ ਕੋਈ ਮਾੜਾ ਮੋਟਾ ਤੇਰੇ ਅੰਦਰ ਕੋਈ ਜਜ਼ਬਾਤ ਹੈ ਜਾਗਦੇ ਜੇ ਤੇਰੀ ਕੋਈ ਜ਼ਮੀਰ ਮਾੜੀ ਜੀ ਜਾਗਦੀ ਵੈਸੇ ਤਾਂ ਮਰ ਚੁੱਕੀ ਤੁਹਾਡੀ ਜ਼ਮੀਰ ਤੁਸੀਂ ਪੁਲਿਸ ਦੇ ਰਾਹੀਂ ਆਪਣੀ ਜ਼ਮੀਰ ਮਾਰੀ ਆ ਸਰਕਾਰ ਦਾ ਦੁਰਉਪਯੋਗ ਕਰਕੇ ਆਪਣੀ ਜ਼ਮੀਰ ਮਾਰੀ ਆ ਜੇ ਤੁਹਾਡੇ ਜ਼ਮੀਰ ਮਾਰੀ ਜੀ ਹੈਗੀ ਆ ਅੱਜ ਕੇਜਰੀਵਾਲ ਨੂੰ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਇਸਤਿਫਾ ਦੇ ਦੇਣਾ ਚਾਹੀਦਾ ਔਰ ਮੈਂ ਲੱਖ ਦੀ ਲਾਨਤ ਕਹਿਣਾ ਵਾ ਆ ਜਿਹੜੇ ਇੱਥੇ 92 ਤੁਰੇ ਫਿਰਦੇ ਸਵਾਏ ਕੋਮਰ ਵਿੱਚੇ ਪ੍ਰਤਾਪ ਸਿੰਘ ਨੂੰ ਛੱਡ ਕੇ ਉਹ ਯਾਰ ਤੁਹਾਡੇ ਚ ਕੋਈ ਜਹਾਨ ਨਹੀਂ ਹੈ ਨਸ਼ਿਆਂ ਨਾਲ ਸਾਡੇ ਬੱਚੇ ਮਰ ਰਹੇ ਨੇ ਸਾਡੇ ਗੈਰ ਕਾਨੂੰਨੀ ਮਾਈਨਿੰਗ ਨਾਲ ਲੁੱਟਿਆ ਜਾ ਰਿਹਾ ਸਾਰਾ ਪੰਜਾਬ ਸਾਡਾ ਖਜ਼ਾਨਾ ਜਿਹੜਾ ਕਹਿੰਦੇ ਨਾ ਕਿ ਮਗਲੀਆਂ ਪਾਰਟੀਆਂ ਬੜੀਆਂ ਮਾੜੀਆਂ ਸੀ 40 ਸਾਲਾਂ ਚ 3 ਲੱਖ ਕਰੋੜ ਦਾ ਕਰਜ਼ਾ ਚਾੜਿਆ ਮਗਲੀ ਰੋਇਤੀ ਪਾਰਟੀਆਂ ਦਾ ਉਹ ਤੁਸੀਂ ਯਾਰ ਉਹ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚੜਤਾ ਫਿਰ ਵੀ ਕਹੀ ਜਾਂਦੇ ਅਸੀਂ ਕਟੜ ਇਮਾਨਦਾਰ ਆ ਸਾਡੇ ਜਹਾਜ਼ ਸਾਡਾ ਹੈਲੀਕਾਪਟਰ ਤੁਸੀਂ ਉਹ ਬਰਬਾਦ ਕੀਤਾ ਵਾ ਔਰ ਸਾਡਾ ਪੰਜਾਬ ਭਰਿਆ ਹੋਇਆ ਸਾਰੇ ਬੋਡਾਂ ਦੇ ਨਾਲ ਆਪਰਾਪਤੀ ਕਰਤੀ ਉਹ ਅਪਰਾਧ ਸਾਰੇ ਦੇਸ਼ ਦੀਆਂ ਅਖਬਾਰਾਂ ਭਰਤੀਆਂ ਤੁਸੀਂ ਸਾਡੇ ਖਜ਼ਾਨੇ ਦੇ ਨਾਲ ਇਹ 1 ਲੱਖ ਕਰੋੜ ਰੁਪਏ ਲੱਗਿਆ ਕਿੱਥੇ ਦੱਸੋ ਮੈਨੂੰ ਪਿਛਲੇ 3 ਸਾਲਾਂ ਵਿੱਚ ਕਿਉਂਕਿ ਪਿੰਡਾਂ ਦਾ ਕੋਈ ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ ਮਿਨਿਸਪਲ ਕਮੇਟੀਆਂ ਕਾਰਪੋਰੇਸ਼ਨਾਂ ਚ ਕੁਝ ਨਹੀਂ ਹੋਇਆ ਪੈਸਾ ਕਿੱਥੇ ਗਿਆ ਸਾਰਾ ਇਹ ਤੁਸੀਂ ਸਾਰਾ ਪੈਸਾ ਪੰਜਾਬ ਦਾ ਖਾਦਾ ਤੁਹਾਡੇ ਤੋਂ ਤਾਂ ਪੰਛੀ ਵੀ ਨਹੀਂ ਰਿਕਵਰ ਹੋਈ ਪਰ ਮੈਂ ਕਹਿੰਦਾ ਹੰਕਾਰ ਨਾ ਸਮਝੋ ਅਗਲੀ ਸਰਕਾਰ ਤੁਹਾਡੇ ਕੋਲੋਂ ਇਹ ਸਰਕਾਰੀ ਪੈਸਾ ਜ਼ਰੂਰ ਰਿਕਵਰ ਕਰਕੇ ਦਿਖਾਵੇਗੀ ਅਖੇ ਜੀ ਅਸੀਂ ਬਦਲਾਅ ਲੈ ਕੇ ਆਉਣਾ ਆ ਇਹਨਾਂ ਨੂੰ ਜਰਿਆ ਨਹੀਂ ਜਾਂਦਾ ਕੋਈ ਹੋਰ ਪਾਰਟੀ ਜਿੱਤਦਾ ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਤੇ ਮਿਨਿਸਪਲ ਕਮੇਟੀਆਂ ਹਾਈਜੈਕ ਕੀਤੀਆਂ ਨੇ ਥਰੂ ਪੁਲਿਸ ਜਿਦਾਂ ਬਦਮਾਸ਼ੀ ਗੁੰਡਾਗਰਦੀ ਕਰਕੇ ਥਾਣਿਆਂ ਦੇ ਜ਼ਰੀਏ ਪੁਲਿਸ ਦੇ ਜ਼ਰੀਏ ਚੱਕ ਕੇ ਲਿਆਕੇ ਤੇ ਆਪਣੇ ਬੰਦੇ ਥੋਪ ਦਿੱਤੇ ਸਾਰੀਆਂ ਕਾਰਪੋਰੇਸ਼ਨਾਂ ਕਮੇਟੀਆਂ ਨਗਰਪੰਚਤਾਂ ਹਾਰੇ ਹੋਏ ਨੇ ਪੰਜਾਬ ਦੇ ਪਰਦਾਨ ਸਾਰੀ ਜਗ੍ਹਾ ਦੇ ਉੱਤੇ ਇਹ ਬਣਾਤਾ ਬਠਿੱਡੇ ਇੱਕ ਆਦਮੀ ਅਮੀਰ ਆਦਮੀ ਲੱਭ ਕੇ ਆਪਣੇ ਐਮਐਲਏ ਦੇ ਜਜ਼ਬਾਤਾਂ ਨੂੰ ਪੈਰਾਂ ਥੱਲੇ ਕੁਚਲ ਕੇ ਜਗਰੂਪ ਸਿੰਘ ਗਿੱਲ ਨੂੰ ਇੱਕ ਅਮੀਰ ਆਦਮੀ ਨੂੰ ਲਿਆ ਕੇ ਇੱਥੇ ਬਣਾਤਾ ਇਹ ਆਮ ਆਦਮੀ ਨੇ ਜੀ ਆਹ ਕੇਜਰੀ ਵਾਲਾ ਆਮ ਆਦਮੀ ਜਿਹੜਾ ਜਿਹਦਾ ਲੱਖਾਂ ਰੁਪਏ ਦਾ ਫਲਸ਼ ਲੱਗਿਆ ਠੰਡਾ ਤੇ ਗਰਮ ਚਾਹੀਦੀ ਸੀਟ ਇਹਨੂੰ ਵੰਦਾ ਇਹਨੂੰ ਆਉਂਦਾ ਨਹੀਂ ਹੈ ਕੁਛ ਵੀ ਪਰਦੇ ਲਾਏ ਨੇ 16-16 ਕਰੋੜ ਦੇ ਆਹ ਵੱਡੀਆਂ-ਵੱਡੀਆਂ ਜਿਮ ਮਸ਼ੀਨਜ਼ ਰੱਖਿਆ ਇਟਾਲੀਅਨ ਮਾਰਬਲ ਲਾਇਆ ਵਾ 50 ਕਰੋੜ ਰੁਪਇਆ ਤੁਹਾਡਾ ਦਿੱਲੀ ਵਾਲਿਆਂ ਦਾ ਬਰਬਾਦ ਕਰਕੇ ਉੱਥੇ ਲਾਤਾ ਇਸ ਕਰਕੇ ਇਹ ਬਹੁਤ ਵੱਡਾ ਸਬਕ ਆ ਇਕੱਲੇ ਕੇਜਰੀਆ ਵਾਲਾਸਤੇ ਨਹੀਂਗਾ ਇਹ ਜਿਹੜੇ ਸ਼ਾਸਕ ਨੇ ਸਾਡੇ ਦੇਸ਼ ਵਿੱਚ ਜਿਹੜੇ ਰਾਜ ਕਰਦੇ ਨੇ ਆ ਭਗਵੰਤਪານ ਵਰਗੇ ਜਿਹੜੇ ਹੰਕਾਰ 'ਚ ਨੇ ਥੱਲੇ ਆਜੋ ਜ਼ਮੀਨ ਦੇ ਉੱਤੇ ਆਪਣਾ ਹੰਕਾਰ ਛੱਡੋ ਹਲੀਮੀ 'ਚ ਰਹੋ ਲੋਕਾਂ ਦੇ ਕੰਮ ਕਰੋ ਲੋਕਾਂ ਦਾ ਜਿਹੜੇ ਕੰਮ ਲਈ ਤੁਹਾਨੂੰ ਲੋਕਾਂ ਨੇ ਇੱਥੇ ਭੇਜਿਆ ਵਾ ਇਹ ਕੋਈ ਸਰਕਾਰ ਤੁਹਾਡੀ ਇਹ ਯਾਸ਼ੀ ਵਾਸਤੇ ਨਹੀਂ ਬਣੀ ਤੁਹਾਡੀਆਂ ਗੱਡੀਆਂ ਮੋਟਰਾਂ ਝੂਟਣ ਵਾਸਤੇ ਨਹੀਂ ਬਣੀ ਇਹ ਸਰਕਾਰ ਬਣੀ ਆ ਆਮ ਜਨਤਾ ਗਰੀਬ ਮਜਲੂਮ ਦੀ ਮਦਦ ਕਰਨਾਸਤੇ ਤੁਹਾਡੇ ਤੁਹਾਡੀਆਂ ਆਮ ਆਦਮੀ ਪਾਰਟੀ ਕਲਿਨਕਾ ਫੇਲ ਨੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਹੋਵੇ ਮੈਨਸ ਟੋਟਲੀ ਫੇਲ ਆ ਤੁਸੀਂ ਸਾਡੀ ਪੁਰਾਣੀ ਪ੍ਰਣਾਲੀ ਜਿਹੜੀ ਚੱਲਦੀ ਸੀ ਹੈਲਥ ਐਜੂਕੇਸ਼ਨ ਦੀ ਦਿੱਲੀ ਮਾਡਲ ਕਹਿ ਕੇ ਦਿੱਲੀ ਮਾਡਲ ਕਹਿ ਕੇ ਉਹ ਬਰਬਾਦ ਕਰਤੀ ਅੱਜ ਭਗਵੰਤ ਮਾਨ ਨੂੰ ਆਪਣੇ ਕੀਤੇ ਹੋਏ ਸਾਰੀਆਂ ਗਲਤੀਆਂ ਦਾ ਪਬਲਿਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਆ ਇਸ ਲਈ ਜੋ ਵੀ ਤੁਸੀਂ ਮੇਰੇ ਨਾਲ ਜੁੜੇ ਹੋ ਮੈਨੂੰ ਮੈਂ ਅੱਜ ਬਹੁਤ ਮੈਂ ਸਮਝਦਾ ਕਿ ਉਹ ਉਸ ਅਕਾਲਪੁਰ ਖਾਹਿਗਰੂ ਦਾ ਸ਼ੁਕਰਾਨਾ ਕਰਦਾ ਵਾਂ ਜੋ ਕਰੋਗੇ ਉਹੀ ਪਰੋਂਗੇ ਜੋ ਬੀਜੋਗੇ ਉਹੀ ਵੱਡੋਗੇ ਅੱਜ ਉਹਦਾ ਜਿਹੜਾ ਨਤਾਰਾ ਹੋਇਆ ਵਾ ਔਰ ਮੈਂ ਸਮਝਦਾ ਕਿ ਝੂਠ ਫਰੇਬ ਅੰਗਰੇਜ਼ੀ ਚ ਕਹਿੰਦੇ ਨੇ ਡੀਸੀਟ ਐਂਡ ਫਾਲਸਫੂਡ ਦੀ ਪੋਲਿਟਿਕਸ ਦਾ ਅੱਜ ਆ ਦੀ ਹਾਰ ਹੋਈ ਆ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੇ ਤਸ਼ੱਦਦ ਕੀਤਾ ਸੀਗਾ ਉਹਨਾਂ ਦੀ ਜਿੱਤ ਹੋਈ ਆ ਉਸ ਅਕਾਲਪੁਰ ਖਵਾਇ ਗੁਰੂ ਦਾ ਇੱਕ ਵਾਰੀ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐੇ ਛੋਟੇ ਜੇ ਨੋਟਿਸ ਤੇ ਆਏ ਹੋ ਇੱਕ ਵਾਰ ਜ਼ੋਰਦਾਰ ਸਵਾਗਤ ਕਰਕੇ ਯਾ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਕਿਸੇ ਦੀ ਸੰਕਟ ਵਾਲੇ ਸਮੇਂ ਮੇਰੇ ਨਾਲ ਦੇ ਪੁਰਾਣੇ ਸਾਡੇ ਕੁਲੀਗ ਦੇ ਸੰਕਟ ਚ ਮੇਰ ਨਾਲ ਬੜਾ ਉਹਨਾਂ ਨੇ ਜ਼ੁਲਮ ਟਾਇਆ ਸੀ ਪਰ ਮੈਂ ਕੁਝ ਨਹੀਂ ਕਿਹਾ ਕੁਝ ਬੋਲਿਆ ਨਹੀਂ ਕੋਈ ਸ਼ਬਦ ਨਹੀਂ ਬੋਲਿਆ ਔਰ ਕਿਸੇ ਨੇ ਵੀ ਨਹੀਂ ਬੋਲਿਆ ਉਹਦੀ ਸਪੋਰਟ ਵਿੱਚ ਉਹਨੂੰ ਵੀ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਕਿ ਇਕੱਲਾ ਪੈਸਾ ਰਾਜਨੀਤੀ ਨਹੀਂ ਚਲਾਉਂਦਾ ਜਿਵੇਂ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਝਾਤ ਮਾਰਨੀ ਚਾਹੀਦੀ ਕਿ ਇਕੱਲੇ ਪੁਲਿਸ ਤੇ ਅਫਸਰਸ਼ਾਹੀ ਸਰਕਾਰਾਂ ਕਾਮਯਾਬ ਨਹੀਂ ਕਰਦੀਆਂ ਰਾਜਨੀਤੀ ਕਾਮਯਾਬ ਨਹੀਂ ਕਰਦੀਆਂ ਕੁਝ ਸੱਚ ਦਾ ਸਹਾਰਾ ਲੈਣਾ ਚਾਹੀਦਾ ਕੁਝ ਲੋਕਾਂ ਦੀ ਮਦਦ ਕਰਨੀ ਚਾਹੀਦੀ ਤੇ ਅਖੀਰ ਵਿੱਚ ਮੈਂ ਪੰਜਾਬ ਦੀ ਅਫਸਰਸ਼ਾਈ ਨੂੰ ਬੇਨਤੀ ਕਰੂੰਗਾ ਬਹੁਤ ਤੁਸੀਂ ਨਾ ਪਿਛਲੇ 3 ਸਾਲ ਵਿੱਚ ਅਨਕਨਸਟੀਟਿਊਸ਼ਨਲ ਇਲੀਗਲ ਮੈਥਡੋਲੋਜੀ ਚੀਜ਼ ਅਪਲਾਈ ਅਪਣਾਈਆਂ ਨੇ ਬਹੁਤ ਗਲਤ ਕੰਮ ਕੀਤੇ ਅਗਰ ਮੈਂ ਉਹਦੀ ਡਿਟੇਲ ਵਿੱਚ ਜਾਣ ਲੱਗਾ ਤਾਂ ਮੇਰੇ ਖਿਆਲ ਘੰਟਿਆਂ ਬੱਧੀ ਲੱਗ ਜਾਵੇਗਾ ਮਤ ਕਰੋ ਇਹ ਕੰਮ ਤੁਹਾਡੇ ਸਾਹਮਣੇ ਇਹਨਾਂ ਦਾ ਹਾਸ਼ਰ ਪਹਿਲਾਂ ਪਾਰਲੀਮੈਂਟਸ ਹੋਇਆ ਵਾ ਹੁਣ ਦਿੱਲੀ ਦੀ ਸਰਕਾਰ ਇਹਨਾਂ ਦਾ ਮੋਢ ੁਖੜ ਚੁੱਕਾ ਵਾ ਇਹਨਾਂ ਦੇ ਪਤਾ ਨਹੀਂ ਇਹ ਪਾਰਟੀ ਬਚਣੀ ਹੈ ਕਿ ਨਹੀਂ ਬਚਣੀ ਪੰਜਾਬ ਦੀ ਇਸ ਦੇਸ਼ ਦੀ ਰਾਜਨੀਤੀ ਵਿੱਚ ਇਹਨਾਂ ਦੇ ਕਹਿਣ ਤੇ ਕੋਈ ਅਫਸਰ ਨੂੰ ਮੇਰੀ ਹੱਥ ਨਿਮਰਤਾ ਨਾਲ ਬੇਨਤੀ ਹੈ ਕਿ ਇਹਨਾਂ ਦੇ ਕਹਿਣ ਤੇ ਗਲਤ ਕੰਮ ਨਾ ਕਰਿਓ ਕਿਉਂਕਿ ਅਲਟੀਮੇਟਲੀ ਸਭ ਨੂੰ ਅਕਾਉਂਟੇਬਲ ਹੋਲਡ ਹੋਣਾ ਪੈਣਾ ਵਾ ਅਕਸਰ ਜਿਹੜੀ ਨਵੀਂ ਗਵਰਨਮੈਂਟ ਬਣੂਗੀ ਉਹ ਪੁਰਾਣਿਆਂ ਨਾਲ ਕੀਤੀਆਂ ਜ਼ਿਆਤੀਆਂ ਆ ਸਾਡੇ ਕਾਂਗਰਸ ਦੇ ਕੇਡਰ ਵਰਕਰਾਂ ਨਾਲ ਸਰਪੰਚਾਂ ਨਾਲ ਤੇ ਕਾਉਂਸਲਰਾਂ ਨਾਲ ਜਿਹੜਾ ਧੱਕਾ ਹੋਇਆ ਉਹ ਛੱਡ ਦੇਣਗੇ ਐਵੇਂ ਉਹਦਾ ਬਕਾਇਦਾ ਤੌਰ ਤੇ ਕਮਿਸ਼ਨ ਬਣੇਗਾ ਉਹ ਸਾਰੇ ਕੇਸਸ ਦਾ ਪੂਰਾ ਨਿਰੀਖਣ ਕੀਤਾ ਜਾਊਗਾ ਤੇ ਜੋ ਬਣਦੀ ਸਜ਼ਾ ਹੈਗੀ ਆ ਗਲਤ ਜਿਨ੍ਹਾਂ ਨੇ ਕਰਾਏ ਉਹਨਾਂ ਤੇ ਵੀ ਹੋਊਗਾ ਤੇ ਫਿਰ ਤੁਸੀਂ ਕਿਉਂ ਗਲਤ ਕੰਮ ਕਰਦੇ ਹੋ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਸੰਵਿਧਾਨ ਮੁਤਾਬਕ ਜੋ ਬਾਬਾ ਸਾਹਿਬ ਉਮੀਦ ਕਰਦਿਆਂ ਫੋਟੋਆਂ ਪਿੱਛੇ ਲੱਗੀਆਂ ਉਹਦੇ ਮੁਤਾਬਕ ਆਪਣਾ ਕੰਮ ਚਲਾਓ ਸ਼ਹੀਦ ਭਗਤ ਸਿੰਘ ਤਾਂ ਮੈਂ ਸਮਝਦਾ ਕਿ ਉਹਦਾ ਉਹਦੀ ਆਤਮਾ ਰੋਂਦੀ ਹੋਣੀ ਆ ਯਾਰ ਕਿ ਕਿਹੋ ਜਿਹੇ ਬੰਦਿਆਂ ਨੇ ਸਾਡੀਆਂ ਫੋਟੋਆਂ ਫੋਟੋਆਂ ਦੀਵਾਰਾਂ ਤੇ ਟੰਗ ਕੇ ਸਾਡਾ ਮਜ਼ਾਕ ਉਡਾਇਆ ਜਾ ਰਿਹਾ ਵਾ ਸੋ ਬਹੁਤ ਗੱਲਾਂ ਹੋ ਗਈਆਂ ਹੁਣ ਸਮਾਂ ਹੈ ਕਿ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇੱਕ ਲੱਡੂ ਵੀ ਖਾਓ ਤੇ ਨਾਲੇ ਇਸਾ ਜਿਹੜਾ ਹੈ ਉਹ ਸੁਰਿੰਦਰਪਾਲ ਜੀ ਨੂੰ ਕੋ ਸਾਡੇ ਪ੍ਰਾਣੇ ਸਰਪੰਚਾ ਜੀ ਪਿੰਡ ਦੇ ਇਹ ਨਾ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ ਬਲਾਈਂਡ ਨੇ ਪੁਲਿਸ ਆਫੀਸਰ ਸੀਗੇ ਲਾ ਇਥੋਂ ਸ਼ੁਰੂ ਕਰੋ ਵਧਾਈ ਦਿਓ ਇੱਕ ਵਾਰ ਫੇਰ ਤੁਹਾਡਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ